ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਇਸ ਚੈਨਲ ਰਾਹੀਂ ਆਪ ਜੀ ਨਾਲ ਜੋ ਵਿਚਾਰ ਸਾਂਝੇ ਕਰਨੇ ਹਨ, ਇਹਨਾਂ ਵਿਚਾਰਾਂ ਦਾ ਮੁੱਖ ਵਿਸ਼ਾ ਹੈ ਚੁਰਾਸੀ ਲੱਖ ਜੂਨਾਂ ਨੂੰ ਭੋਗਦੀ ਹੋਈ ਇਹ ਆਤਮਾ ਨੂੰ ਹੁਣ ਮਨੁੱਖ ਦਾ ਸਰੀਰ ਮਿਲਿਆ ਹੈ, ਤਾਂ ਮਨੁੱਖੀ ਸਰੀਰ ਦੇ ਹੁਣ ਕੀ ਫਰਜ਼ ਹਨ, ਕੀ ਕਰਨਾ ਹੈ ਤਾਂ ਕਿ ਇਸ ਸਾਡੀ ਆਤਮਾ ਨੂੰ ਧੁਰ ਦਰਗਾਹ ਵਿੱਚ ਗੁਰੂ ਪਿਤਾ ਦੇ ਚਰਨਾਂ ਦੀ ਸ਼ਰਨ ਵਿੱਚ ਮਨਜ਼ੂਰੀ ਮਿਲ ਜਾਏ, ਚਰਨ ਸ਼ਰਨ ਦੀ ਹੱਕਦਾਰ ਬਣ ਜਾਵੇ। ਸਤਿਗੁਰ ਜੀ ਬਾਣੀ ਰਾਹੀਂ ਦੱਸਦੇ ਹਨ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਨੁੱਖਾ ਦੇਹੀ ਸਾਨੂੰ ਮਿਲ ਗਈ ਹੈ, ਇਸ ਕਰਕੇ ਸਾਡੀ ਗੋਬਿੰਦ ਮਿਲਣ ਦੀ ਸਾਡੀ ਜੋ ਵਾਰੀ ਹੈ, ਹੁਣ ਵਾਰੀ ਆ ਗਈ ਹੈ। ਪਰ ਸੰਗਤ ਜੀ, ਧਿਆਨ ਦੇਣ ਵਾਲੀ ਗੱਲ ਹੈ ਕਿ ਵਾਰੀ ਚੁੱਕ ਨਾ ਜਾਏ, ਪੈਰ ਫਿਸਲ ਨਾ ਜਾਏ। ਜਿਸ ਲਾਈਨ ਵਿੱਚ ਅਸੀਂ ਲੱਗੇ ਹੋਏ ਹਾਂ ਗੋਬਿੰਦ ਮਿਲਣ ਵਾਲੀ ਲਾਈਨ ਦੇ ਵਿੱਚ, ਇਹ ਲਾਈਨ ਤੋਂ ਕਿਤੇ ਸਾਡਾ ਪੈਰ ਨਾ ਤਿਲਕੇ। ਪੈਰ ਜੇ ਤਿਲਕ ਗਿਆ ਤੇ ਵਾਪਸ ਚੁਰਾਸੀ ਫੇਰ ਪੱਕੀ ਹੈ। ਬੜੀ ਮੁਸ਼ਕਲਾਂ ਨਾਲ ਇਹ ਮਨੁੱਖਾ ਸਰੀਰ ਮਿਲਦਾ ਹੈ, ਤਾਂ ਇਸ ਮਨੁੱਖੀ ਸਰੀਰ ਦਾ ਜੋ ਲਾਹਾ ਹੈ ਉਹ ਆਪਾਂ ਲੈਣਾ ਹੈ, ਔਰ ਲੈਣਾ ਵੀ ਜਿੰਨੀ ਦੇਰ ਤੱਕ ਸਾਡੇ ਸਵਾਸ ਹਨ, ਇਹ ਸਵਾਸਾਂ ਦੇ ਹੁੰਦਿਆਂ ਹੁੰਦਿਆਂ ਆਪਾਂ ਲਾਹਾ ਪ੍ਰਾਪਤ ਕਰ ਲੈਣਾ ਹੈ। ਜੇ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤਾਂ ਇਹ ਲਾਹਾ ਫਿਰ ਲੈਣ ਤੋਂ ਅਸੀਂ ਖੁੰਝ ਜਾਵਾਂਗੇ। ਇਸੇ ਨੂੰ ਹੀ ਪੈਰ ਤਿਲਕਣਾ ਕਿਹਾ ਹੈ, ਤੇ ਇਸ ਕਰਕੇ ਸੰਗਤ ਜੀ ਇਹ ਧਿਆਨ ਦੇਣ ਵਾਲੀ ਗੱਲ ਹੈ। ਤਾਂ ਸੰਗਤ ਜੀ, ਜੇਕਰ ਗੋਬਿੰਦ ਦੇ ਘਰ, ਪਰਮੇਸ਼ਰ ਦੇ ਘਰ ਜਾਣ ਵਾਸਤੇ ਅਸੀਂ ਚਾਹੁੰਦੇ ਹਾਂ, ਜਾਣਾ ਚਾਹੁੰਦੇ ਹਾਂ, ਸਾਡੀ ਇੱਛਾ ਹੈ, ਤਾਂ ਫਿਰ ਪਰਮੇਸ਼ਰ ਵਰਗੇ ਹੀ ਗੁਣ ਧਾਰਨ ਕਰਨੇ ਪੈਣੇ ਆ। ਇਹ ਗੁਣ ਸੰਗਤ ਜੀ, ਇਹ ਜੋ ਗੁਣ ਹਨ, ਇਹ ਕੀ ਹਨ ਗੁਣ? ਗੁਣ ਕਿਸ ਤਰ੍ਹਾਂ ਗਾਉਣੇ ਹਨ? ਗੁਰੂ ਸਾਹਿਬ ਕਹਿੰਦੇ ਹਨ ਕਿ ਗੁਣ ਗਾਵਤ ਤੇਰੀ ਉਤਰਸ ਮੈਲ। ਇਹ ਗੁਣ ਕੀ ਹਨ? ਗੁਰਬਾਣੀ ਸਾਰੀ ਹੀ ਸੰਗਤ ਜੀ ਗੁਣ ਹੈ। ਉਹ ਸਾਰੀ ਗੁਰਬਾਣੀ ਹੀ ਪ੍ਰਭੂ ਦੇ ਗੁਣ ਗਾ ਰਹੀ ਹੈ। ਇਸੇ ਕਰਕੇ ਸਾਰੀ ਗੁਰਬਾਣੀ ਹੀ ਪਰਮੇਸ਼ਰ ਦੇ ਗੁਣ ਗਾਉਣੇ ਹਨ। ਤਾਂ ਅਗਲਾ ਜੋ ਵਿਸ਼ਾ ਹੈ, ਅੱਗੇ ਅਸੀਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿਸ਼ੇ ਦੇ ਮੁਤਾਬਕ। ਤੋ ਅਗਲਾ ਜਿਹੜੀ ਸਾਡਾ ਲਾਈਨ ਹੈ ਉਹ ਇਹ ਹੈ ਗੁਰਬਾਣੀ ਦੇ ਮੁਤਾਬਕ ਕਿ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ ਸਭ ਮੁੱਕਦੀ ਚੱਲੀ ਰੈਣ। ਕਿ ਪ੍ਰਾਣੀ ਤੂੰ ਇਹ ਸੰਸਾਰ ਵਿੱਚ ਤੂੰ ਲੈਣ ਕੀ ਆਇਆ, ਕਿਹੜਾ ਲਾਹਾ ਪ੍ਰਾਪਤ ਕਰਨ ਆਇਆ ਹੈ, ਪਰ ਤੂੰ ਕਰ ਕੀ ਰਿਹਾ ਹੈ? ਮਨੁੱਖ ਨੇ ਇਸ ਸੰਸਾਰ ਨੂੰ ਸੱਚ ਸਮਝਿਆ ਹੈ, ਇਸ ਕਰਕੇ ਇਸੇ ਵਿੱਚ ਮਗਨ ਹੋਇਆ ਫਿਰਦਾ ਹੈ, ਮੇਰੀ ਮੇਰੀ ਕਰਦਾ ਪਿਆ ਤੇ ਇਸ ਨੂੰ ਲਾਹਾ ਲੈਣਾ ਜੋ ਸੀ ਉਹ ਭੁੱਲਾ ਹੋਇਆ ਹੈ।
ਪਰ ਮਨੁੱਖ ਨੂੰ ਇਹ ਨਹੀਂ ਪਤਾ ਕਿ ਇੱਥੇ ਸੰਸਾਰ ਵਿੱਚ ਕੁਝ ਵੀ ਸਾਡਾ ਨਹੀਂ ਹੈ। ਇੱਥੋਂ ਤੱਕ ਕਿ ਸਾਡਾ ਸਰੀਰ ਵੀ ਜੋ ਸਾਨੂੰ ਆਪਣਾ ਲੱਗ ਰਿਹਾ, ਇਹ ਵੀ ਸਾਡਾ ਨਹੀਂ ਹੈ। ਕਿਉਂਕਿ ਸਰੀਰ ਉੱਤੇ ਕੋਈ ਫੋੜਾ ਫਿਣਸੀ ਹੋ ਜਾਏ ਸੰਗਤ ਜੀ, ਤੇ ਅਸੀਂ ਇਸ ਇਸ ਤਰ੍ਹਾਂ ਕਹੀਏ ਕਿ ਫੋੜਿਆ ਫੋੜਿਆ ਫਿਣਸੀ ਤੂੰ ਹਟ ਜਾ, ਤੇ ਇਹ ਨਹੀਂ ਹਟਦਾ, ਇਹ ਸਾਡੀ ਗੱਲ ਨਹੀਂ ਮੰਨਦਾ ਹੈਗਾ। ਤਾਂ ਹੀ ਨਹੀਂ ਮੰਨਦਾ ਕਿਉਂਕਿ ਸਾਡਾ ਹੈ ਹੀ ਨਹੀਂ, ਇਹ ਸਰੀਰ ਸਾਡਾ ਨਹੀਂ ਹੈ। ਇਹ ਸਰੀਰ ਇਹ ਤੇ ਉਸ ਦਾ ਹਰੀ ਦਾ ਹੈ। ਹਰੀ ਮੰਦਰ ਇਹ ਸਰੀਰ ਹੈ, ਇਹ ਹਰੀ ਦਾ ਮੰਦਰ ਹੀ ਹੈ, ਇਹ ਹੈ ਸਰੀਰ ਹਰੀ ਦਾ, ਹਰੀ ਦਾ ਬਲਕਿ ਸਰੀਰ ਹੀ ਹੈ ਕਿ ਸਾਰਾ ਕੁਝ ਹੀ ਇਹ ਹਰੀ ਦਾ ਹੈ। ਜੋ ਸਾਨੂੰ ਆਕਾਸ਼ ਤੋਂ ਲੈ ਕੇ ਪਤਾਲ ਤੱਕ ਦਿਸ ਰਿਹਾ ਹੈ, ਇਹ ਸਾਰਾ ਕੁਝ ਹੀ ਹਰੀ ਦਾ ਹੈ, ਉਸ ਪਿਤਾ ਪਰਮੇਸ਼ਰ ਦਾ ਹੈ ਸਾਰਾ ਕੁਝ। ਕਹਿੰਦੇ ਹਨ ਕਿ ਹਰੀ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਗਿਆਨ ਦੇ ਨਾਲ ਉਹ ਰਤਨ ਅੰਦਰੋਂ ਪ੍ਰਗਟ ਹੁੰਦਾ ਹੈ, ਪਤਾ ਲੱਗਦਾ ਹੈ ਫਿਰ ਗਿਆਨ ਦੇ ਜ਼ਰੀਏ। ਤੋ ਇਹ ਸੰਸਾਰ ਜੋ ਹੈ ਇਹ ਸੁਪਨੇ ਮੁਤਾਬਕ ਹੈ, ਇਹ ਸੁਪਨਾ ਹੈ। ਜਿਵੇਂ ਕਿ ਜੀਵ ਰਾਤ ਨੂੰ ਸੌਂਦਾ ਹੈ ਤੇ ਸੁਪਨਾ ਦੇ ਵਿੱਚ ਮਗਨ ਹੋਇਆ ਰਹਿੰਦਾ, ਪਰ ਜਿਵੇਂ ਹੀ ਉੱਠਦਾ ਹੈ ਸੁਪਨਾ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿ ਰਹੇ ਹਨ ਕਿ ਇਹ ਜੀਵ, ਇਹ ਵੀ ਇੱਕ ਜੋ ਤੈਨੂੰ ਜੀ ਤੈਨੂੰ ਜੋ ਸਵਾਸਾਂ ਦੀ ਪੂੰਜੀ ਮਿਲੀ ਹੈ ਵੀ ਸੁਪਨੇ ਦੀ ਤਰ੍ਹਾਂ ਹੀ ਹੈ, ਇਹ ਵੀ ਇੱਕ ਦਿਨ ਨੂੰ ਖਤਮ ਹੋ ਜਾਣੇ ਨੇ ਸੁਪਨੇ। ਇਹ ਇਹ ਜੋ ਸਵਾਸ ਹਨ ਇਹ ਸੁਪਨਿਆਂ ਦੀ ਤਰ੍ਹਾਂ ਇਹ ਵੀ ਇੱਕ ਦਿਨ ਨੂੰ ਖਤਮ ਹੋ ਜਾਣਾ ਹੈ। ਤਾਂ ਸਵਾਸਾਂ ਦੇ ਰਹਿੰਦਿਆਂ ਰਹਿੰਦਿਆਂ ਆਪਣਾ ਜੋ ਤੂੰ ਜਨਮ ਹੈ ਇਸ ਨੂੰ ਸਵਾਰ ਲੈ, ਆਪਣਾ ਕਾਰਜ ਜਿਹੜਾ ਹੈ ਤੂੰ ਆਪ ਸਵਾਰ ਲੈ, ਤਾਂ ਹੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਤੂੰ ਕਬੂਲ ਹੋਵੇਂਗਾ। ਮਹਾਰਾਜ ਕਹਿੰਦੇ ਹਨ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਹੁਣ ਆਪਣਾ ਕਾਜ ਕੀ ਹੈ? ਇਹੀ ਕਾਜ ਹੈ ਕਿ ਸਵਾਸਾਂ ਦੇ ਹੁੰਦਿਆਂ ਹੁੰਦਿਆਂ ਆਪਣਾ ਤੂੰ ਕਾਰਜ ਉਸ ਪਰਮੇਸ਼ਰ ਵਾਲੇ ਪਾਸੇ ਨੂੰ ਧਿਆਨ ਰੱਖ, ਉਹਦੇ ਹੁਕਮ ਮੰਨ, ਹੁਕਮ ਰਜਾਈ ਚੱਲਣਾ, ਉਹਦੇ ਹੁਕਮ ਦੇ ਵਿੱਚ ਚੱਲ, ਪਿਤਾ ਦੀਆਂ ਖੁਸ਼ੀਆਂ ਪ੍ਰਾਪਤ ਕਰ ਤੇ ਉਹਦੇ ਚਰਨਾਂ ਦੀ ਸ਼ਰਨ ਦੇ ਵਿੱਚ ਕਬੂਲਗੀ ਹਾਸਲ ਕਰ। ਤੇ ਆਓ ਸੰਗਤ ਜੀ, ਅਸੀਂ ਹੁਣ ਫਿਰ ਅੱਗੇ ਸਮਝਦੇ ਹਾਂ ਕਿ ਗੁਰੂ ਸਾਹਿਬਾਨ ਜੀ ਕੀ ਫਰਮਾਉਂਦੇ ਹਨ। ਅੱਗੇ ਕਹਿੰਦੇ ਹਨ ਇਹਨੂੰ ਸਪਸ਼ਟ ਕਰਨ ਦੇ ਵਾਸਤੇ ਕਿ ਇਹ ਅਸੀਂ ਜੋ ਲਾਹਾ ਹੈ, ਜੋ ਗੋਬਿੰਦ ਦੀ ਮਿਲਣ ਦੀ ਵਾਰੀ ਹੈ, ਇਹ ਕੀ ਹੈ, ਕਿਸ ਤਰ੍ਹਾਂ ਕਰਕੇ ਅੱਗੇ ਆਪਾਂ ਇਹ ਸਾਰਾ ਕੁਝ ਨਿਭਾਉਣਾ ਹੈ। ਤੇ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਬ੍ਰਹਮ ਗਿਆਨ ਦੱਸਦੇ ਹਨ। ਪਹਿਲੀ ਪੌੜੀ ਵਿੱਚ ਉਹਨਾਂ ਦੇ ਪੂਰਾ ਬ੍ਰਹਮ ਗਿਆਨ ਹੈ, ਪਰ ਇਸ ਦੀ ਸਮਝ ਨਹੀਂ ਆ ਰਹੀ। ਬਹੁਤ ਵਿਰਲੇ ਜੀਵ ਹਨ ਜੋ ਸਮਝਦੇ ਹਨ ਇਸ ਗੱਲ ਨੂੰ, ਸੱਚ ਨੂੰ। ਕਹਿੰਦੇ ਹਨ ਕਿ ਜੇ ਕੋ ਬੁੱਝੇ ਹੋਵੇ ਸਚਿਆਰ, ਜੇ ਕੋਈ ਇਸ ਗੱਲ ਨੂੰ ਬੁੱਝ ਲਵੇ, ਇਸ ਬ੍ਰਹਮ ਗਿਆਨ ਨੂੰ ਬੁੱਝ ਲਵੇ, ਇਸ ਹੁਕਮ ਨੂੰ ਬੁੱਝ ਲਵੇ, ਤਾਂ ਹੀ ਉਹ ਜੀਵ ਸਚਿਆਰਾ ਬਣ ਸਕਦਾ ਹੈ, ਸਾਫ਼ ਹੋ ਸਕਦਾ ਹੈ, ਆਪਣੇ ਉੱਤੋਂ ਲੱਗੀ ਹੋਈ ਜਨਮਾਂ ਜਨਮਾਂ ਦੀ ਮੈਲ ਲਾਹ ਸਕਦਾ ਹੈ।
ਤਾਂ ਕਹਿੰਦੇ ਹਨ ਕਿ ਸੋਚੈ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੈ ਨਾਲ। ਮਹਾਰਾਜ ਕਹਿੰਦੇ ਹਨ ਕਿ ਤੇਰੀ ਸੋਚ ਨਹੀਂ ਚੱਲਣੀ ਹੈ ਜੀਵ, ਤੂੰ ਜੋ ਮਰਜ਼ੀ ਸੋਚ ਲੈ, ਚੱਲਣੀ ਸੋਚ ਸਿਰਫ ਪਰਮੇਸ਼ਰ ਦੀ ਹੈ, ਫਿਰ ਤੂੰ ਕਿਉਂ ਸੋਚਦਾ ਹੈ? ਇਹ ਕਿਹਨੂੰ ਕਿਹਾ ਹੈ? ਇਹ ਸਰੀਰ ਨੂੰ ਕਿਹਾ ਹੈ? ਨਹੀਂ ਸੰਗਤ ਜੀ, ਇਹ ਮਨ ਨੂੰ ਸੰਬੋਧਨ ਕਰਕੇ ਬਾਣੀ ਕਹਿ ਰਹੀ ਹੈ। ਮਨ ਨੂੰ ਸੰਬੋਧਨ ਕਰਕੇ ਗੁਰੂ ਨਾਨਕ ਸਾਹਿਬ ਦੱਸ ਰਹੇ ਹਨ ਇਹਦੇ ਵਿੱਚ ਬ੍ਰਹਮ ਗਿਆਨ ਦੇ ਵਿੱਚ ਕਿ ਸਾਰੀ ਦੀ ਸਾਰੀ ਇਹ ਗੱਲ ਮਨ ਦੀ ਹੈ, ਸਾਰੀ ਗੁਰਬਾਣੀ ਹੀ ਮਨ ਨੂੰ ਦੱਸ ਰਹੀ ਹੈ। ਇਹ ਸਾਰਾ ਕੁਝ ਮਨ ਦੇ ਜ਼ਰੀਏ ਹੀ ਹੋਣਾ ਹੈ, ਸਰੀਰ ਦੇ ਜ਼ਰੀਏ ਨਹੀਂ ਹੋਣਾ। ਸਰੀਰ ਤੇ ਮਾਇਆ ਹੈ, ਇਸ ਕਰਕੇ ਸਰੀਰ ਦੇ ਨਾਲ ਨਾ ਤੇ ਭਗਤੀ ਕਰਨੀ ਹੈ, ਸਰੀਰ ਦੇ ਨਾਲ ਕੁਝ ਨਹੀਂ ਹੋਣਾ, ਸਾਰਾ ਕੁਝ ਹੀ ਮਨ ਦੇ ਜ਼ਰੀਏ ਹੋਣਾ ਹੈ। ਮਨ ਦੇ ਨਾਲ ਹੀ ਧਿਆਨ ਲਾਉਣਾ ਹੈ, ਸਰੀਰ ਦੇ ਨਾਲ ਧਿਆਨ ਨਹੀਂ ਲਾਉਣਾ। ਸਰੀਰ ਨਾਲ ਧਿਆਨ ਲੱਗ ਨਹੀਂ ਸਕਦਾ ਸੰਗਤ ਜੀ। ਤਾਂ ਸੋਚੇ ਸੋਚ ਨਾ ਹੋਵੇ, ਇਹ ਸੋਚਾਂ ਸਾਡੀਆਂ ਬਿਲਕੁਲ ਨਹੀਂ ਚੱਲਦੀਆਂ, ਭਾਵੇਂ ਜਿੰਨਾ ਮਰਜ਼ੀ ਸੋਚ ਲਈਏ, ਲੱਖਾਂ ਵਾਰ ਸੋਚ ਲਈਏ, ਇਹ ਸਿਰਫ ਪਰਮੇਸ਼ਰ ਦੀ ਸੋਚ ਚੱਲਣੀ ਹੈ। ਅੱਗੇ ਕਹਿੰਦੇ ਹਨ ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਜਿੰਨੀ ਮਰਜ਼ੀ ਤੂੰ ਲਿਵ ਲਾ ਕੇ ਬੈਠਾ ਰਹਿ, ਸਾਰੀ ਜ਼ਿੰਦਗੀ ਬੈਠਾ ਰਹੀਂ, ਚੌਂਕੜੀ ਮਾਰ ਕੇ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਭਰਵੱਟਿਆਂ ਦੋਨਾਂ ਦੇ ਵਿੱਚ ਧਿਆਨ ਨੂੰ ਲਾ ਕੇ ਬੈਠਾ ਰਹੀਂ ਸਾਰੀ ਜ਼ਿੰਦਗੀ, ਸਿਰ ਤੇ ਜਟਾਂ ਆ ਜਾਣ, ਭਭੂਤ ਮਲ ਲਈ, ਗਲ 'ਚ ਮਾਲਾ ਇੱਕ ਨਹੀਂ ਜਿੰਨੀਆਂ ਮਰਜ਼ੀ ਲਟਕਾ ਲਈ, ਭਾਵੇਂ ਜਿੰਨੀਆਂ ਮਰਜ਼ੀ, ਦਰਿਆਵਾਂ ਵਿੱਚ ਤੂੰ ਖੜਾ ਹੋ ਕੇ ਇੱਕ ਭਾਰ ਦੇ ਲੱਤ ਖਲੋਤਾ ਰਹੀਂ, ਸਾਰੀ ਜ਼ਿੰਦਗੀ ਬਾਂਹ ਖੜ ਕਰਕੇ ਰੱਖ ਲਈ, ਭਾਵੇਂ ਭਾਵੇਂ ਧੂਣੀਆਂ ਤਾਪ ਲਈ, ਕੰਡਿਆਂ ਦੇ ਉੱਤੇ ਲੰਮਾ ਪੈ ਜਾਈਂ, ਪਰ ਇਹ ਤੇਰੇ ਮਨ ਨੇ ਚੁੱਪ ਨਹੀਂ ਕਰਨਾ। ਮਨ ਨੇ ਚੁੱਪ ਬਿਲਕੁਲ ਨਹੀਂ ਕਰਨਾ। ਮਨ ਨੇ ਨਿੱਤ ਨਵੇਂ ਫੁਰਨੇ ਠਾਉਣੇ ਨੇ ਇੱਥੇ ਭਰਵੱਟਿਆਂ ਦੇ ਵਿੱਚ, ਜਿੱਥੇ ਧਿਆਨ ਲਾਇਆ ਹੋਇਆ ਤਰਕੁਟੀ ਵਿੱਚ, ਜਿੱਥੇ ਕਹਿੰਦੇ ਆ ਇੱਥੇ ਧਿਆਨ ਤੇ ਸਿੱਧ ਵੀ ਇੱਥੇ ਹੀ ਲਾਉਂਦੇ ਸੀ। ਸਿੱਧਾਂ ਨੂੰ ਵੀ ਤੇ ਇਹੀ ਸਮਝਾਇਆ ਸੀ ਬਾਬੇ ਨਾਨਕ ਨੇ। ਸਿੱਧਾਂ ਨਾਲ ਹੋਰ ਗੋਸ਼ਟ ਵਿੱਚ ਕੀ ਹੋਇਆ ਹੈ, ਪੜ੍ਹੋ ਬਾਣੀ ਚੰਗੀ ਤਰ੍ਹਾਂ, ਜਰਾ ਵਿਚਾਰ ਕਰੋ ਕਿ ਬਾਬਾ ਨਾਨਕ ਉਹਨਾਂ ਨੂੰ ਕੀ ਕਹਿ ਕੀ ਰਹੇ ਹਨ ਕਿ ਉਹ ਪਰਮੇਸ਼ਰ ਕਿੱਥੇ ਹੈ ਭਾਈ, ਉਸ ਨੂੰ ਕਿਸ ਤਰ੍ਹਾਂ ਉਹਦੀ ਖੁਸ਼ੀ ਹਾਸਲ ਕਰਨੀ, ਉਹਦੇ ਚਰਨਾਂ ਦੀ ਸ਼ਰਨ ਕਿਸ ਤਰ੍ਹਾਂ ਪ੍ਰਾਪਤ ਕਰਨੀ ਹੈ। ਸਿੱਧ ਗੋਸ਼ਟ ਨੂੰ ਚੰਗੀ ਤਰ੍ਹਾਂ ਪੜ੍ਹਿਆ ਜਾਏ ਤਾਂ ਪਤਾ ਲੱਗੇਗਾ। ਆਓ ਦੱਸਦਾ ਮੈਂ ਥੋੜ੍ਹਾ ਥੋੜ੍ਹਾ ਉਹ ਕਿਸ ਤਰ੍ਹਾਂ ਕਰਕੇ ਹੈ। ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਤੇ ਇਸ ਤਰ੍ਹਾਂ ਇਹ ਲਿਵ ਜਿੰਨੀ ਮਰਜ਼ੀ ਲਾ ਕੇ ਰੱਖ ਲੈ, ਇਹ ਮਨ ਨੇ ਚੁੱਪ ਨਹੀਂ ਕਰਨਾ, ਇਹਨੇ ਨਿੱਤ ਨਵੇਂ ਤੈਨੂੰ ਫੁਰਨੇ ਉਠਾਉਣੇ ਹਨ। ਇੱਥੇ ਕਦੇ ਵੀ ਇਹ ਚੁੱਪ ਵਿਹਲਾ ਨਹੀਂ ਬੈਠਦਾ, ਇੱਥੇ ਤੇ ਉਹੋ ਜਿਹੇ ਫੁਰਨੇ ਉਠਾਉਂਦਾ, ਪਤਾ ਨਹੀਂ ਕਿਹੜੇ ਸਟੋਰ ਵਿੱਚੋਂ ਕੱਢ ਕੇ ਇਹ ਫੁਰਨਾ ਅੱਗੇ ਲੈ ਆਉਂਦਾ ਹੈ, ਜਿਹੜਾ ਕਦੇ ਸੋਚਿਆ ਵੀ ਨਹੀਂ ਹੁੰਦਾ ਤੇ ਹੈਰਾਨ ਹੋ ਜਾਈਦਾ ਵੀ ਆਹ ਤੇ ਸੋਚ ਬਹੁਤ ਪੁਰਾਣੀ ਕਿਤੇ ਬਚਪਨ ਦੇ ਵੇਲੇ ਦੀ ਹੈ ਜਿਹੜੀ ਇਹ ਕੱਢ ਲਿਆਂਦੀ ਇਹਨੇ ਸਟੋਰ ਚੋਂ। ਇਸ ਕਰਕੇ ਭਾਈ ਇਹ ਨਹੀਂ ਚੁੱਪ ਕਰਦਾ, ਇਹ ਚੁੱਪ ਕਰਨ ਦਾ ਇਹਦਾ ਤਰੀਕਾ ਹੀ ਨਹੀਂ ਹੈ, ਪਰ ਚੁੱਪ ਕੀਤੇ ਬਿਨਾਂ ਗੱਲ ਨਹੀਂ ਬਣਨੀ।
ਤੇ ਚੁੱਪ ਕਰਨ ਦਾ ਇਹ ਤਰੀਕਾ ਨਹੀਂ ਹੈ ਭਾਈ। ਅੱਗੇ ਆਓ, ਕਹਿੰਦੇ ਹਨ ਮਹਾਰਾਜ, ਕਹਿੰਦੇ ਭੁੱਖਿਆਂ ਭੁੱਖ ਨਾ ਉਤਰੈ ਜੇ ਬੰਨਾਂ ਪੁਰੀਆਂ ਭਾਰ, ਖੰਡਾਂ ਬ੍ਰਹਮੰਡਾਂ ਦਾ ਭਾਰ ਤੂੰ ਪੰਡਾਂ ਬੰਨ੍ਹ ਕੇ ਰੱਖ ਲਈ, ਇਹ ਮਨ ਦੀ ਭੁੱਖ ਨਹੀਂ ਕਦੇ ਉਤਰਨੀ। ਮਨ ਤੇ ਕਦੇ ਰੱਜਿਆ ਨਹੀਂ ਹੈ, ਇਹ ਤੇ ਨਿੱਤ ਨਵੇਂ ਤੇ ਇਹ ਇਹਦੀ ਭੁੱਖ ਇਹਦੀ ਉਜਾਗਰ ਹੁੰਦੀ ਹੈ। ਐਉਂ ਕਰਨਾ ਹੈ, ਅੱਜ ਮੈਨੂੰ ਆਹ ਚਾਹੀਦਾ, ਅੱਜ ਉਹ ਚਾਹੀਦਾ, ਅੱਜ ਉੱਥੇ ਜਾਣਾ, ਅੱਜ ਇੱਥੇ ਜਾਣਾ, ਨਿੱਤ ਨਵੀਆਂ ਆਸਾਂ ਹੁੰਦੀਆਂ ਨੇ ਇਹਦੀਆਂ ਭਾਈ, ਇਹ ਨਹੀਂ ਰੱਜਦਾ। ਸਰੀਰ ਰੱਜ ਜਾਂਦਾ, ਸਰੀਰ ਨੂੰ ਨੱਕੋ ਨੱਕ ਰਜਾ ਦਿਓ, ਇਹ ਭਾਵੇਂ ਦੋ ਤਿੰਨ ਦਿਨ ਬਾਅਦ ਚ ਰਾਸ਼ਨ ਨਾ ਮੰਗੇ, ਪਰ ਇਹ ਮਨ ਜਿਹੜਾ ਉਹ ਇਸ ਤਰ੍ਹਾਂ ਨਹੀਂ ਹੈ, ਮਨ ਤੇ ਇਹ ਰੱਜਦਾ ਹੀ ਨਹੀਂ ਕਦੀ। ਅੱਗੇ ਕਹਿੰਦੇ ਹਨ ਸਹਿ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੈ ਨਾਲ। ਇਹ ਸਹਿ ਸਿਆਣਪਾਂ ਲੱਖ ਹੋਵੇ, ਜਿੰਨੀਆਂ ਮਰਜ਼ੀ ਸਿਆਣਪਾਂ ਕਰ ਲਏ ਇਨਸਾਨ ਜ਼ਿੰਦਗੀ ਦੇ ਵਿੱਚ, ਪਰਮੇਸ਼ਰ ਤੱਕ ਪਹੁੰਚਣ ਦੇ ਵਾਸਤੇ ਸਿਆਣਪਾਂ ਜਿੰਨੀਆਂ ਮਰਜ਼ੀ ਕਰ ਲਏ, ਜਿੰਨੇ ਮਰਜ਼ੀ ਜਿੰਨੇ ਮਰਜ਼ੀ ਤਰੀਕੇ ਨਾਲ ਉਹਨੂੰ ਰਿਝਾ ਲਏ ਪਰਮੇਸ਼ਰ ਨੂੰ, ਇੱਕ ਤਰੀਕੇ ਤੋਂ ਬਿਨਾਂ ਹੋਰ ਸਾਰੇ ਤਰੀਕੇ ਹੀ ਸਾਰੇ ਖੰਡਨ ਹਨ। ਬਿਲਕੁਲ ਗੁਰਬਾਣੀ ਨੇ ਖੰਡਨ ਕਰ ਦਿੱਤੇ ਨੇ। ਤਰੀਕਾ ਹੀ ਇੱਕ ਹੈ ਸਿਰਫ। ਆਓ ਅੱਗੇ ਪਤਾ ਲੱਗੇਗਾ ਕੀ ਤਰੀਕਾ ਹੈ। ਫਿਰ ਅੱਗੇ ਪ੍ਰਸ਼ਨ ਕਰਦੇ ਹਨ ਮਹਾਰਾਜ, ਕਹਿੰਦੇ ਹਨ ਫਿਰ ਕਿਵ ਸਚਿਆਰਾ ਹੋਈਐ ਕਿਵ ਕੂੜਾ ਤੁੱਟੈ ਪਾਲ। ਇਹ ਜਨਮਾਂ ਜਨਮਾਂ ਦੀ ਮਲ ਜਿਹੜੀ ਲੱਗੀ ਹੋਈ, ਮੈਲ ਲੱਗੀ, ਕਾਲਖ ਲੱਗੀ ਹੋਈ ਹੈ, ਇਹ ਕਿਵੇਂ ਨਿਕਲੇਗੀ, ਕਿਵੇਂ ਸਚਿਆਰਾ ਹੋਵੇਗਾ ਮਨ? ਇਹ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਚੁਰਾਸੀ ਲੱਖ ਜਨਮਾਂ ਦੀ ਮੈਲ ਲੱਗੀ ਹੈ ਸੰਗਤ ਜੀ। ਇਹ ਧੋਣੀ ਕਿਤੇ ਐਡੀ ਸੌਖੀ ਹੈ ਮਹਾਰਾਜ? ਪਰ ਕਹਿੰਦੇ ਹਨ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਐ ਤੇਰੇ ਨਾਲ ਲਿਖ ਕੇ ਆਇਆ ਭਾਈ, ਹੁਕਮ ਰਜਾਈ ਤੂੰ ਚੱਲਣਾ ਹੈ, ਇੱਦਾਂ ਤੂੰ ਸਚਿਆਰਾ ਹੋਣਾ ਹੈ। ਆਹ ਦੱਸੀ ਸੀ ਗੱਲ ਉਹਨਾਂ ਨੇ, ਹੁਕਮ ਤੇ ਰਜਾ ਦੇ ਵਿੱਚ ਰਹਿਣਾ ਹੀ ਹੈ ਮੇਨ ਚੀਜ਼। ਇਸੇ ਹੁਕਮ ਰਜਾ ਵਿੱਚ ਰਹਿ ਕੇ ਮੈਡੀਟੇਸ਼ਨ ਹੋਣਾ ਹੈ। ਇਹ ਨੇਚਰਲੀ ਭਗਤੀ ਬਾਬੇ ਨਾਨਕ ਦੀ ਹੈ, ਨਾ ਕਿ ਸਰੀਰ ਦੇ ਨਾਲ ਕੋਈ ਭਗਤੀ ਹੈ। ਸਰੀਰ ਨਾਲ ਕੀਤੀ ਹੋਈ ਭਗਤੀ ਸਭ ਹੱਠ ਯੋਗ ਦੇ ਵਿੱਚ ਆਉਂਦੀ ਹੈ, ਕਿਉਂਕਿ ਪਰਮੇਸ਼ਰ ਛੋਟਾ ਹੋ ਜਾਂਦਾ ਹੱਠ ਯੋਗ ਦੇ ਵਿੱਚ, ਆਪ ਅਸੀਂ ਵੱਡੇ ਹੋ ਜਾਂਦੇ ਹਾਂ, ਕਿਉਂਕਿ ਉਹਨੂੰ ਪਾਉਣਾ ਹੈ ਨਾ, ਉਹਨੂੰ ਅਸੀਂ ਫੜ ਲੈਣਾ ਹੈ ਪਰਮੇਸ਼ਰ ਨੂੰ, ਉਹ ਕਿਉਂਕਿ ਛੋਟਾ ਹੈ, ਇਸ ਕਰਕੇ ਇਹ ਹੱਠ ਯੋਗ ਹੈ। ਸਰੀਰ ਨਾਲ, ਅੱਖਾਂ ਨਾਲ, ਜੀਭ ਨਾਲ, ਕੰਨਾਂ ਨਾਲ, ਹੱਥਾਂ ਨਾਲ, ਪੈਰਾਂ ਨਾਲ। ਅਗਰ ਅਸੀਂ ਇਸ ਤਰ੍ਹਾਂ ਸਰੀਰ ਦੇ ਨਾਲ ਭਗਤੀ ਕਰਨੇ ਆ, ਚੌਂਕੜੀ ਦੇ ਨਾਲ ਧਿਆਨ ਲਾਉਣ ਨਾਲ, ਭਰਵੱਟਿਆਂ ਦੇ ਵਿੱਚ, ਤਰਕੁਟੀ ਵਿੱਚ ਧਿਆਨ ਰੱਖਣ ਨਾਲ ਸਾਰੀ ਜ਼ਿੰਦਗੀ ਲਿਵ ਲਾ ਕੇ ਰੱਖੋ, ਇਹ ਉਹ ਫੜਿਆ ਨਹੀਂ ਜਾਣਾ ਭਾਈ। ਉਹ ਛੋਟਾ ਨਹੀਂ ਹੈ, ਉਹ ਛੋਟਾ ਨਹੀਂ ਹੈ, ਪਰ ਅਸੀਂ ਉਹਨੂੰ ਛੋਟੇ ਸਮਝਿਆ ਹੈ। ਉਹਨੂੰ ਫੜਨਾ ਹੈ ਨਾ, ਇਸ ਕਰਕੇ ਉਹਨੂੰ ਪਾਉਣਾ ਹੈ। ਸਾਡੀ ਬੋਲੀ ਹੀ ਗਲਤ ਹੈ। ਜਿਸ ਮਾਲਕ ਨੇ ਸਾਰੀ ਸ੍ਰਿਸ਼ਟੀ ਸਾਜੀ ਹੈ, ਕੀ ਉਹਨੂੰ ਅਸੀਂ ਫੜ ਸਕਦੇ ਹਾਂ?
ਆਹ ਜਿਹੜੀ ਸੋਝੀ ਨਾਲ ਅਸੀਂ ਸੋਚ ਰਹੇ ਹਾਂ ਕਿ ਅਸੀਂ ਉਹਨੂੰ ਫੜਨਾ, ਇਹ ਸੋਝੀ ਵੀ ਤੇ ਉਹਨੇ ਹੀ ਦਿੱਤੀ ਹੈ। ਕਦੀ ਸੋਚਿਆ ਹੈ, ਕਦੀ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ? ਬਾਬੇ ਨਾਨਕ ਦੀ ਬਾਣੀ ਦੇ ਉੱਤੇ ਕਦੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ? ਸਿੱਧ ਗੋਸ਼ਟ ਉੱਤੇ ਕਦੇ ਕੋਸ਼ਿਸ਼ ਕੀਤੀ ਹੈ ਕਿ ਸਿੱਧ ਜਿਹੜੀ ਅਸੀਂ ਭਗਤੀ ਕਰ ਰਹੇ ਹਾਂ, ਇਹੀ ਭਗਤੀ ਤੇ ਸਿੱਧ ਗੋਸ਼ਟ ਵਾਲੇ ਸਿੱਧ ਵਾਲੇ ਕਰ ਰਹੇ? ਸਾਰੇ ਦੇ ਸਾਰੇ ਪਚਾਨਵੇਂ ਪਰਸੈਂਟ ਜੋ ਲੋਕ ਹਨ ਉਹ ਉਹ ਜਿਸ ਤਰ੍ਹਾਂ ਸਿੱਧ ਭਗਤੀ ਕਰਦੇ ਹਨ ਉਸ ਤਰ੍ਹਾਂ ਭਗਤੀ ਹੋ ਰਹੀ ਹੈ। ਪਚਾਨਵੇਂ ਪਰਸੈਂਟ, ਚਾਰ ਪਰਸੈਂਟ ਲੋਕ ਦੂਸਰੇ ਤਰੀਕੇ ਨਾਲ ਕਰ ਰਹੇ ਹਨ। ਮੂਰਤੀ ਪੂਜਾ ਹੋ ਗਈ ਜਾਂ ਮੰਦਰ ਮੰਦਰ ਵਿੱਚ ਪੂਜਾ ਹੋ ਗਈ, ਜਿਸ ਤਰ੍ਹਾਂ ਵੀ ਪੂਜਾ, ਇਹ ਪੰਜ ਪਰਸੈਂਟ ਇਹ ਹਨ। ਪਚਾਨਵੇਂ ਪਰਸੈਂਟ ਸਿੱਧਾਂ ਦੀ ਤਰ੍ਹਾਂ ਭਗਤੀ ਹੋ ਰਹੀ ਹੈ। ਇੱਥੇ ਯੋਗ ਧਿਆਨ ਲਾਇਆ ਜਾ ਰਿਹਾ, ਇਹ ਸਾਰਾ ਹੱਠ ਯੋਗ ਹੈ। ਇਹ ਉਹਨੂੰ ਫੜਨ ਦੇ ਨਾਲ ਇਸ ਤਰ੍ਹਾਂ ਫੜਿਆ ਨਹੀਂ ਜਾਂਦਾ। ਭਗਤ ਨਾਮਦੇਵ ਜੀ ਮਹਾਰਾਜ ਕਹਿੰਦੇ ਹਨ ਕਿ ਬਾਹਾਂ ਦੇ, ਬਾਹਾਂ ਦੇ ਬੀਠਲਾ ਬਾਂਹ ਦੇ, ਮੈਨੂੰ ਤੂੰ ਆਪਣੀ ਬਾਂਹ ਦੇ, ਤੂੰ ਆਪ ਕਿਰਪਾ ਕਰ ਮੇਰੀ ਬਾਂਹ ਫੜ। ਪਰ ਇਹ ਕਹਿ ਰਹੇ ਹਨ ਕਿ ਅਸੀਂ ਤੈਨੂੰ ਫੜ ਲੈਣਾ ਹੈ। ਦੂਜੇ ਤਾਂ ਇੱਦਾਂ ਕਹਿੰਦੇ ਹਨ ਫੜ ਲੈਣਾ। ਹੁਣ ਪਤਾ ਨਹੀਂ ਵੇਖੋ ਕਿਸ ਤਰ੍ਹਾਂ ਇਹ ਫੜਦੇ ਹਨ। ਇਹਨਾਂ ਕੋਲੋਂ ਫੜਿਆ ਨਹੀਂ ਜਾ ਸਕਦਾ ਭਾਈ, ਉਹ ਫੜਿਆ ਨਹੀਂ ਜਾ ਸਕਦਾ। ਏਡੀ ਵੱਡੀ ਤਾਕਤ, ਸ੍ਰਿਸ਼ਟੀ ਦਾ ਮਾਲਕ ਕਿੱਦਾਂ ਫੜਿਆ ਜਾਣਾ ਹੈ? ਮੂਰਖਤਾਈ ਹੈ ਇਹ, ਮੂਰਖਤਾਈ ਹੈ, ਇਸ ਤਰ੍ਹਾਂ ਨਹੀਂ ਫੜਿਆ ਜਾਂਦਾ ਉਹ। ਉਹਦੇ ਅੱਗੇ ਬੇਨਤੀ ਚੱਲਦੀ ਹੈ, ਉਹਦੇ ਅੱਗੇ ਹੁਕਮ ਨਹੀਂ ਚੱਲਦਾ। ਹੁਕਮ ਉਹਦਾ ਹੀ ਚੱਲਣਾ ਹੈ, ਹੁਕਮ ਰਜਾਈ ਚੱਲਣਾ, ਉਹਦੀ ਹੁਕਮ ਦੇ ਵਿੱਚ ਰਹਿਣਾ ਹੈ ਆਪਾਂ, ਉਹਦੀ ਰਜਾ 'ਚ ਰਾਜੀ ਰਹਿਣਾ ਹੈ ਭਾਈ। ਅਗਲੀ ਦੂਸਰੀ ਜਪਜੀ ਸਾਹਿਬ ਦੀ ਦੂਸਰੀ ਪੌੜੀ ਦੇ ਐਂਡ ਵਿੱਚ ਕਹਿੰਦੇ ਹਨ ਕਿ ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ। ਜੇ ਇਸ ਹੁਕਮ ਨੂੰ ਕੋਈ ਜੀਵ ਬੁੱਝ ਲਵੇ ਤਾਂ ਉਹ ਹਉਮੈ ਨਹੀਂ ਕਹੇਗਾ। ਉਹਨੂੰ ਇਹ ਪਤਾ ਲੱਗ ਜਾਏਗਾ ਕਿ ਇਹ ਸਰੀਰ ਮੇਰਾ ਨਹੀਂ, ਇਹ ਸ੍ਰਿਸ਼ਟੀ ਮਾਲਕ ਦੀ ਹੈ, ਸਰੀਰ ਵੀ ਮਾਲਕ ਦਾ ਹੈ, ਇੱਥੇ ਮੇਰਾ ਕੁਝ ਨਹੀਂ ਹੈ, ਮੇਰਾ ਮੁਝ ਮੇ ਕਿਛ ਨਹੀਂ ਹੈ, ਜੋ ਕਿਛ ਹੈ ਸੋ ਤੇਰਾ। ਤਾਂ ਫੇਰ ਉਹ ਮੈਂ ਮੈਂ ਨਹੀਂ ਕਰੂਗਾ। ਜਦ ਉਹਨੂੰ ਪਤਾ ਲੱਗ ਗਿਆ ਮੇਰਾ ਹੈ ਹੀ ਕੁਝ ਨਹੀਂ, ਫਿਰ ਮੈਂ ਮੈਂ ਕਿੱਦਾਂ ਕਰੂ? ਉਹ ਕਿੱਦਾਂ ਪਰਮੇਸ਼ਰ ਨੂੰ ਫੜੂ ਬਹਿ ਕੇ? ਇੱਥੇ ਹੈ ਹੀ ਉਹਦਾ ਕੁਝ ਨਹੀਂ ਹੈ। ਜਿੰਨੀ ਮਰਜ਼ੀ ਰੀੜ੍ਹ ਦੀ ਸਿੱਧੀ ਹੈ ਹੱਡੀ ਭਾਵੇਂ ਸਿੱਧੀ ਕਰ ਲੈ, ਸਿੱਧੀ ਹੁੰਦੀ ਨਹੀਂ। ਉਹਨੂੰ ਬੰਨ ਬੁੰਨ ਕੇ ਕਿਸੇ ਲੋਹੇ ਦੀ ਰਾੜ ਦੇ ਨਾਲ ਕਰ ਲਏ ਸਿੱਧੀ ਜਿੰਨੀ ਮਰਜ਼ੀ, ਇੱਦਾਂ ਗੱਲ ਨਹੀਂ ਬਣਦੀ। ਅੱਗੇ ਕਹਿੰਦੇ ਹਨ ਜਪਜੀ ਸਾਹਿਬ ਦੇ ਦੱਸਿਆ ਇੱਕ ਜਗ੍ਹਾ ਕਹਿੰਦੇ ਜੇ ਕੋ ਬੁੱਝੇ ਹੋਵੇ ਸਚਿਆਰ, ਜੇ ਕੋਈ ਇਸ ਹੁਕਮ ਨੂੰ ਬੁੱਝ ਲਵੇ ਤਾਂ ਉਹ ਸਚਿਆਰ ਹੋਵੇਗਾ ਭਾਈ। ਇਹ ਹਰ ਕੀਆਂ ਬਾਤਾਂ ਨੂੰ ਕੋਈ ਬੁੱਝ ਲਵੇ ਤਾਂ ਉਹ ਸਚਿਆਰ ਹੋਊ, ਉਹਨੂੰ ਪਤਾ ਲੱਗ ਜਾਊ। ਫਿਰ ਬੁੱਝ ਕੇ ਉਹਦੇ ਉੱਤੇ ਚੱਲਣਾ ਹੈ, ਬੁੱਝਣਾ ਹੈ, ਫਿਰ ਉਹਦੇ ਮੁਤਾਬਕ ਚੱਲਣਾ ਹੈ, ਤੇ ਚੱਲ ਕੇ ਫਿਰ ਗੱਲ ਬਣਦੀ ਹੈ ਭਾਈ। ਉਹਦਾ ਪਿਆਰ ਫਿਰ ਫੇਰ ਉਹਦਾ ਪਿਆਰ ਮਿਲਦਾ ਪਿਤਾ ਦਾ, ਫਿਰ ਪਿਤਾ ਦੇ ਲਾਇਕ ਪੁੱਤ ਬਣੀਦਾ ਹੈ। ਲਾਹਾ ਲੈਣਾ ਇਹੀ ਸੀ ਕਿ ਗੁਰਬਾਣੀ ਪੜ੍ਹਨ ਦੇ ਨਾਲ ਨਾਲ ਵਿਚਾਰ ਕਰਨੀ ਸੀ। ਵਿਚਾਰ ਕਰਨ ਨਾਲ ਪਰਮ ਪਿਤਾ ਪਰਮੇਸ਼ਰ ਦੇ ਘਰ ਦਾ ਰਸਤਾ ਇਹ ਜੀਵ ਆਤਮਾ ਬੁੱਝ ਲੈਂਦੀ ਹੈ। ਜਿਵੇਂ ਕਿ ਕਬੀਰ ਸਾਹਿਬ ਕਹਿੰਦੇ ਹਨ ਕਿ ਹਰ ਕਾ ਬਲੋਵਣਾ ਬਲੋਵੋ ਤੁਮ ਭਾਈ, ਸਹਿਜੇ ਬਲੋਵੋ ਜੈਸੇ ਤਤ ਨਾ ਜਾਈ।
ਕਬੀਰ ਸਾਹਿਬ ਕਹਿੰਦੇ ਹਨ ਕਿ ਜਿਵੇਂ ਬੀਬੀਆਂ ਚਾਟੀ ਦੇ ਵਿੱਚ ਜਦੋਂ ਮਧਾਣੀ ਪਾ ਕੇ ਰਿੜਕਦੀਆਂ ਹਨ, ਦੁੱਧ ਦਹੀਂ ਦੇ ਵਿੱਚੋਂ ਰਿੜਕ ਕੇ ਉਹ ਮੱਖਣ ਕੱਢ ਲੈਂਦੀਆਂ ਹਨ, ਇਸੇ ਤਰ੍ਹਾਂ ਜੋ ਗੁਰਸਿੱਖ ਹੁੰਦਾ ਹੈ, ਭਗਤ ਜਨ ਹੁੰਦੇ ਹਨ, ਉਹ ਗੁਰਬਾਣੀ ਦੀ ਵਿਚਾਰ ਕਰਕੇ ਇਹਦੇ ਵਿੱਚੋਂ ਸਾਰ ਤੱਤ ਕੱਢ ਲੈਂਦੇ ਹਨ। ਵਿਚਾਰ ਕਰਕੇ ਰਿੜਕਣਾ, ਬਲੋਵਣਾ, ਇਹਦਾ ਮਤਲਬ ਸਾਰ ਤੱਤ ਕੱਢਣਾ, ਉਹਦੀ ਵਿਚਾਰ ਕਰਨੀ ਸੀ। ਵਿਚਾਰ ਕਰਕੇ ਉਹਦੇ ਵਿੱਚੋਂ ਜਿਸ ਤਰ੍ਹਾਂ ਬੀਬੀਆਂ ਮੱਖਣ ਕੱਢਦੀਆਂ, ਗੁਰਸਿੱਖ ਇਹਦੇ ਵਿੱਚੋਂ ਭਗਤ ਜਨ ਸਾਰ ਤੱਤ ਕੱਢਦੇ ਹਨ। ਸਾਰ ਤੱਤ ਕੀ ਹੈ? ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਇਹ ਸਾਰ ਤੱਤ ਹੈ ਭਾਈ। ਇਹਦੇ ਨਾਲ ਹੀ ਮੈਡੀਟੇਸ਼ਨ ਕਰਨੀ ਹੈ, ਇਹਦੇ ਨਾਲ ਧਿਆਨ ਲਾਉਣਾ ਹੈ। ਇਹ ਸੀ ਉਹਨਾਂ ਦਾ। ਹੁਣ ਮੈਡੀਟੇਸ਼ਨ ਜੋ ਹੈ ਉਹ ਕਿਸ ਤਰ੍ਹਾਂ ਕਰਨੀ ਹੈ? ਹੁਕਮ ਰਜਾ ਵਿੱਚ ਰਹਿਣਾ ਹੀ ਪਿਤਾ ਦੀ ਖੁਸ਼ੀ ਜਿਹੜੀ ਹੈ ਉਹ ਇਹਦੇ ਨਾਲ ਪ੍ਰਾਪਤ ਹੁੰਦੀ ਹੈ, ਤੇ ਹੁਕਮ ਵਿੱਚ ਰਹਿ ਕੇ ਹੀ ਮੈਡੀਟੇਸ਼ਨ, ਧਿਆਨ ਤੇ ਅਭਿਆਸ ਕਰਨਾ ਹੈ। ਤੇ ਇਹ ਅਭਿਆਸ ਤੇ ਧਿਆਨ ਇਹ ਜਿਹੜਾ ਹੁਕਮ ਦੇ ਵਿੱਚ ਰਹਿ ਕੇ ਕਰਨਾ ਹੈ, ਕਿਸ ਤਰ੍ਹਾਂ ਕਰਨਾ ਹੈ, ਇਸ ਤੋਂ ਅਗਲੇ ਵੀਡੀਓ ਦੇ ਵਿੱਚ ਦੱਸਾਂਗੇ। ਇਸ ਵੀਡੀਓ ਤੋਂ ਪਹਿਲਾਂ ਵਾਲੀ ਜੋ ਵੀਡੀਓ ਹੈ, ਜੋ ਇੱਕ ਨੰਬਰ ਵਾਲੀ ਵੀਡੀਓ, ਇਹ ਵੀਡੀਓ ਦੋ ਨੰਬਰ ਵਾਲੀ ਹੈ। ਇਸ ਤੋਂ ਪਹਿਲਾਂ ਪਾਈ ਸੀ ਇੱਕ ਨੰਬਰ, ਉਸ ਵਿੱਚ ਸਾਰਾ ਬੇਸਿਕ ਗਿਆਨ ਦੱਸਿਆ ਹੈ ਗੁਰਸਿੱਖ ਨੂੰ। ਗੁਰਸਿੱਖ ਨੂੰ ਬੇਸਿਕ ਗਿਆਨ ਦਾ ਪਤਾ ਹੋਣਾ ਜ਼ਰੂਰੀ ਹੈ। ਜਿਵੇਂ ਬੱਚਿਆਂ ਨੂੰ ਏ ਬੀ ਸੀ ਤੋਂ ਹੀ ਸ਼ੁਰੂ ਕੀਤਾ ਜਾਂਦਾ ਹੈ ਪੜ੍ਹਾਉਣਾ, ਤਾਂ ਇੱਥੇ ਗੁਰਸਿੱਖ ਨੂੰ ਗੁਰਮਤਿ ਦਾ ਬੇਸਿਕ ਗਿਆਨ ਦੱਸਣਾ ਬਹੁਤ ਜ਼ਰੂਰੀ ਹੈ, ਤੇ ਉਹ ਬੇਸਿਕ ਗਿਆਨ ਤੋਂ ਸ਼ੁਰੂ ਕੀਤੀ ਹੈ ਪਹਿਲੀ ਵੀਡੀਓ। ਉਹਨੂੰ ਚੰਗੀ ਤਰ੍ਹਾਂ ਆਪ ਜੀ ਸੁਣ ਲਵੋ ਤਾਂ ਕਿ ਬੇਸ ਤੋਂ ਹੀ ਸ਼ੁਰੂ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਹੀ ਠੀਕ ਰਹੇਗਾ, ਫਿਰ ਤਾਂ ਹੀ ਅੱਗੇ ਹਰ ਗੱਲ ਦਾ ਪਤਾ ਲੱਗ ਸਕਦਾ ਹੈ ਜੀ। ਗੁਰਮਤਿ ਦਾ ਬੇਸ ਬਣ ਗਿਆ, ਫਿਰ ਅੱਗੇ ਚੱਲਣਾ ਜੋ ਹੈ ਨਾ ਉਹ ਸੌਖਾ ਹੋ ਜਾਂਦਾ। ਸੰਗਤ ਜੀ, ਇਸੇ ਤਰ੍ਹਾਂ ਹੀ ਅਸੀਂ ਛੋਟੇ-ਛੋਟੇ ਪਾਰਟ ਬਣਾ ਕੇ ਆਪ ਜੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ ਜੀ, ਤਾਂ ਕਿ ਹਰ ਜੀਵ ਨੂੰ ਗੁਰਮਤਿ ਗਿਆਨ, ਗੁਰਮਤਿ ਦੀ ਰੋਸ਼ਨੀ ਦਾ ਪਤਾ ਲੱਗ ਸਕੇ ਅਤੇ ਆਪਣੇ ਨਿੱਜ ਘਰ ਪਰਮ ਪਿਤਾ ਦੀ ਗੋਦ ਵਿੱਚ ਜਾ ਕੇ ਬਿਰਾਜੇ। ਸੋ ਹੁਣ ਇੱਥੇ ਹੀ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।